ਪੁਜਾਰੀ ਦੇ ਹੋਏ ਕਤਲ ਦੀ ਗੁੱਥੀ Jalandhar ਪੁਲਿਸ ਨੇ ਸੁਲਝਾ ਲਈ ਹੈ। ਪੁਲਿਸ ਨੇ ਇਸ ਮਾਮਲੇ ਵਿੱਚ ਜੰਮੂ ਦੇ ਭੁਪਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਮੁਤਾਬਕ ਭੁਪਿੰਦਰ ਸਿੰਘ ਕਰਤਾਰਪੁਰ ਕਸਬੇ ਦੇ ਬਾਬਾ ਬਾਲਕ ਨਾਥ ਮੰਦਿਰ ਦੇ ਪੁਜਾਰੀ ਤੇ ਵਿਸ਼ਵਾਸ ਕਰਦਾ ਸੀ। ਪੁਜਾਰੀ ਦੇ ਕੋਲ ਸਭ ਤੋਂ ਪਹਿਲਾਂ ਭੁਪਿੰਦਰ ਦੇ ਮਾਤਾ-ਪਿਤਾ ਜਾਣ ਲੱਗੇ ਸਨ। ਕਾਫੀ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਭੁਪਿੰਦਰ ਸਿੰਘ ਅੰਧ ਵਿਸ਼ਵਾਸ ਵਿੱਚ ਪੈ ਗਿਆ ਅਤੇ ਪੁਜਾਰੀ ਦਾ ਭਗਤ ਬਣ ਗਿਆ। ਉਸ ਦਾ ਵਿਆਹ ਨਹੀਂ ਹੋ ਰਿਹਾ ਸੀ। ਪੁਜਾਰੀ ਨੇ ਉਸ ਨੂੰ ਛੇਤੀ ਚੰਗੀ ਨੌਕਰੀ ਮਿਲਣ ਅਤੇ ਵਿਆਹ ਹੋਣ ਦਾ ਭਰੋਸਾ ਦਿੱਤਾ ਸੀ। ਪੁਜਾਰੀ ਕਹਿੰਦਾ ਸੀ ਕਿ ਉਸ ਤੋਂ ਬਿਨਾਂ ਭੁਪਿੰਦਰ ਕਿਸੇ ਤੇ ਭਰੋਸਾ ਨਾ ਕਰੇ, ਬਸ ਉਸੇ ਨੂੰ ਰੱਬ ਮੰਨੇ। ਪਰ ਜਦੋਂ ਉਨਤਾਲੀ ਸਾਲ ਦੀ ਉਮਰ ਹੋ ਜਾਣ ਤੇ ਵੀ ਭੁਪਿੰਦਰ ਕੁਆਰਾ ਸੀ ਤਾਂ ਉਸ ਨੂੰ ਪੁਜਾਰੀ ਤੇ ਗੁੱਸਾ ਆਉਣ ਲੱਗਿਆ। ਗੁੱਸੇ ਵਿੱਚ ਉਸਨੇ ਪੁਜਾਰੀ ਦਾ ਕਤਲ ਕਰ ਦਿੱਤਾ। ਪੁਲਿਸ ਨੇ ਭੁਪਿੰਦਰ ਨੂੰ ਨੰਦੇੜ ਤੋਂ ਗ੍ਰਿਫਤਾਰ ਕੀਤਾ ਹੈ।
ਅਠਾਰਾਂ ਚਾਰ ਦੀ ਰਾਤ ਨੂੰ ਬਾਬਾ ਬਾਲਕ ਨਾਥ ਦਾ ਮੰਦਿਰ ਹੈ ਇੱਕ ਕਰਤਾਰਪੁਰ ਦੇ ਵਿੱਚ, ਉਹਦੇ ਜਿਹੜੇ ਸੀਗੇ ਕੇਅਰ ਟੇਕਰ ਬਾਬਾ ਬਲਬੀਰ ਕੁਮਾਰ, ਉਹਨਾਂ ਨੂੰ ਇੱਕ ਬੰਦੇ ਨੇ ਬੜਾ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਸੀ। ਉਹਨਾਂ ਦੇ ਮੂੰਹ ਤੇ, ਉਹਨਾਂ ਦੀ ਗਰਦਨ ਤੇ ਤਕਰੀਬਨ ਵੀਹ ਵਾਰ ਕਿਸੇ ਸ਼ਾਰਪ ਐਜਡ ਵੈਪਨ ਨਾਲ ਕੀਤੇ ਗਏ ਸੀਗੇ, ਜਿਸ ਦੇ ਸੰਬੰਧ ਦੇ ਵਿੱਚ Jalandhar ਰੂਰਲ ਪੁਲਿਸ ਨੇ ਕੇਸ ਰਜਿਸਟਰ ਕਰਕੇ ਤੇ ਉਸ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਸੀ। ਜਿਹੜਾ ਕਿ ਬੰਦਾ ਆਇਡੈਂਟੀਫਾਈ ਹੋਇਆ ਸੀ ਵਿੱਕੀ, ਜਿਸ ਦਾ ਨਾਮ ਹੈ ਭੁਪਿੰਦਰ ਸਿੰਘ, ਜੰਮੂ ਦਾ ਰਹਿਣ ਵਾਲਾ। ਉਹਨਾਂ ਫੋਟੋ ਨਾਲ ਉੱਥੇ ਸੀਸੀਟੀਵੀ ਵੇਖ ਕੇ ਤੇ ਉਸ ਬੰਦੇ ਦੀ ਪਛਾਣ ਕੀਤੀ। ਜਿਸ ਟਾਈਮ ਤੱਕ ਉਸ ਜਗ੍ਹਾ ਤੇ ਪਹੁੰਚੇ ਜਿੱਥੇ ਲੁੱਕ ਕੇ ਛਿਪ ਕੇ ਰਹਿ ਰਿਹਾ ਸੀਗਾ, ਉਸ ਟਾਈਮ ਤੱਕ ਇਹ ਨਿਕਲ ਚੁੱਕਿਆ ਸੀ ਉੱਥੋਂ। ਸਾਡੀ ਜਿਹੜੀ ਟੀਮ ਗਈ ਸੀਗੀ ਉੱਥੇ ਨੰਦੇੜ, ਉਹਨਾਂ ਨੇ ਬੜੀ ਹੀ ਹਿੰਮਤ ਦਿਖਾਈ ਐਂਡ ਬੜੀ ਹੀ ਪ੍ਰੈਜ਼ੈਂਸ ਆਫ ਮਾਈਂਡ ਦਿਖਾਈ ਤੇ ਇਸ ਬੰਦੇ ਦਾ ਇਹ ਪਿੱਛਾ ਕੀਤਾ। ਇਹ ਰਾਜਸਥਾਨ ਦੇ ਵਿੱਚ ਆ ਕੇ ਇੱਕ ਢਾਬੇ ਤੇ ਇਹਨਾਂ ਨੂੰ ਮਿਲਿਆ, ਜਿੱਥੋਂ ਅਸੀਂ ਇਹਨੂੰ ਅਰੈਸਟ ਕਰਕੇ ਤੇ ਹੁਣ ਲੈ ਕੇ ਆਏ। ਤੇ ਇਹਦੇ ਕੋਲੋਂ ਜਿਹੜਾ ਖੰਜਰ ਇਹਨੇ ਯੂਜ਼ ਕੀਤਾ ਸੀ, ਜਿਸ ਨਾਲ ਇਸਨੇ ਵਾਰ ਕਰਕੇ ਬਾਬਾ ਜੀ ਦਾ ਕਤਲ ਕੀਤਾ ਸੀ, ਉਹ ਵੀ ਮਿਲ ਗਿਆ ਤੇ ਇਹਨੂੰ ਹੁਣ ਅਸੀਂ ਪੇਸ਼ ਕਰਕੇ ਰਿਮਾਂਡ ਲੈ ਕੇ ਤੇ ਬਾਕੀ ਦੀ ਤਫਤੀਸ਼ ਵੀ ਜਾਰੀ ਰੱਖਾਂਗੇ।
ਪੁਲਿਸ ਨੇ ਮੁਲਜ਼ਮ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਰਿਮਾਂਡ ਲਿਆ ਹੈ। ਬਹਰਹਾਲ ਇੱਕ ਬਾਬੇ ਪ੍ਰਤੀ ਇੰਨੇ ਵਿਸ਼ਵਾਸ ਨੇ ਇੱਕ ਪੜ੍ਹੇ ਲਿਖੇ ਨੌਜਵਾਨ ਦੀ ਜ਼ਿੰਦਗੀ ਤਾਂ ਖਰਾਬ ਕੀਤੀ ਹੈ, ਖੁਦ ਨੂੰ ਰੱਬ ਮਨਵਾਉਣ ਦੀ ਜ਼ਿੱਦ ਨੇ ਪੁਜਾਰੀ ਤੋਂ ਉਸ ਦੀ ਜ਼ਿੰਦਗੀ ਵੀ ਖੋਹ ਲਈ ਹੈ। Jalandhar ਤੋਂ ਪਰਮਜੀਤ ਰੰਗਪੁਰੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।